ਪੰਜਾਬ ਦੀ ਸਿਆਸਤ ਕਿਹੜੇ ਦਿਨ ਕਿਹੜਾ ਮੋੜ ਲੈ ਲੇ, ਇਹਦਾ ਪਤਾ ਨਹੀਂ ਲੱਗਦਾ। ਕਾਂਗਰਸ ਉਮੀਦਵਾਰਾਂ ਦੀਆਂ ਸੂਚੀਆਂ ਤਿਆਰ ਕਰਨ 'ਚ ਉਲਝੀ ਹੋਈ ਹੈ ਤੇ ਅੱਜ ਸਵੇਰੇ ਹੀ ਖਬਰ ਨਿਕਲ ਕੇ ਆ ਰਹੀ ਹੈ ਕਿ ਇਸ ਮਾਮਲੇ 'ਚ ਵੱਡਾ ਧਮਾਕਾ ਹੋਣ ਜਾ ਰਿਹਾ। ਬੇਸ਼ੱਕ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਨੂੰ ਬਠਿੰਡਿਓਂ ਟਿਕਟ ਨਹੀਂ ਦਿੱਤੀ ਗਈ, ਪਰ ਕਾਂਗਰਸ ਹਾਈਕਮਾਨ ਵੀ ਬਹੁਤ ਸ਼ਾਤਰ ਹੈ। ਕਾਂਗਰਸ ਹਾਈਕਮਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਐਸਾ ਇੰਤਜ਼ਾਮ ਕੀਤਾ ਹੈ ਕਿ ਤੁਸੀਂ ਹੈਰਾਨ ਰਹਿ ਜਾਓਗੇ। ਖਬਰ ਆ ਰਹੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਲੜਨਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਚੋਣ ਲੜਨਾ ਤੈਅ ਮੰਨਿਆ ਜਾ ਰਿਹਾ ਹੈ ਤੇ ਬਾਕੀ ਰਹਿੰਦੇ ਉਮੀਦਵਾਰਾਂ ਦੀਆਂ ਸੂਚੀਆਂ ਵੀ ਤਿਆਰ ਕਰ ਲਈਆਂ ਗਈਆਂ ਨੇ। vijayindersingla ਦਾ ਨਾਂ ਵੀ ਹੁਣ ਇਹਨਾਂ ਸੂਚੀਆਂ 'ਚ ਬੋਲਣ ਲੱਗਿਆ, ਜੋ ਕਿ ਸੰਗਰੂਰ ਤੇ ਪਟਿਆਲਾ ਤੋਂ ਟਿਕਟ ਐਲਾਨੇ ਜਾਣ ਤੋਂ ਬਾਅਦ ਬੜਾ ਠੰਡਾ ਪੈ ਗਿਆ ਸੀ ਕੰਮ, ਹੁਣ ਦੁਬਾਰਾ ਇੱਕ ਨਵੇਂ ਹਲਕੇ ਤੋਂ ਨਾਂ ਬੋਲਣ ਲੱਗਿਆ। ਕੀ ਹੈ ਪੂਰਾ ਮਾਜਰਾ, ਤੁਹਾਨੂੰ ਖੋਲ ਕੇ ਦੱਸਦੇ ਹਾਂ ਕਿੱਥੋਂ ਕਿਹਨੂੰ ਟਿਕਟ ਦਿੱਤੀ ਜਾਣੀ ਹੈ, ਕਿੱਥੇ ਕਿਹਦੀ ਟਿਕਟ ਫਾਈਨਲ ਹੋ ਗਈ, ਇਹ ਗੱਲ ਤੁਹਾਡੇ ਨਾਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ ਤੇ ਮੈਂ ਹਰਿੰਦਰ ਬਾਜਵਾ। ਗੱਲ ਸ਼ੁਰੂ ਹੀ ਆਪਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਕਰਦੇ ਹਾਂ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਦੇ ਕਈ ਦਿਨਾਂ ਤੋਂ ਚਰਚੇ ਨੇ ਕਿ ਉਹ ਫਿਰੋਜ਼ਪੁਰ ਚਲੇ ਜਾਣਗੇ, ਪਰ ਕਾਂਗਰਸ ਦੇ ਅੰਦਰੂਨੀ ਸੂਤਰ ਦੱਸਦੇ ਆ ਕਿ ਅਮਰਤਾ ਵੜਿੰਗ ਨਹੀਂ, ਰਾਜਾ ਵੜਿੰਗ ਨੂੰ ਭੇਜਿਆ ਜਾ ਰਿਹਾ। ਰਾਜਾ ਵੜਿੰਗ ਨੂੰ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਜਾ ਰਹੀ ਹੈ ਕਾਂਗਰਸ ਦੇ ਵੱਲੋਂ। ਤੁਹਾਨੂੰ ਯਾਦ ਹੋਣਾ ਹੈ ਬੀਤੇ ਇੱਕ ਦੋ ਦਿਨਾਂ 'ਚ ਬੜੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਖੁਦ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ, ਜਿਹੜੇ ਥਾਪੀ ਮਾਰ ਕੇ ਕਹਿੰਦੇ ਆ ਕਿ ਸੁਨੀਲ ਜਾਖੜ ਫਿਰੋਜ਼ਪੁਰ ਆ ਜਾਏ ਫਿਰ ਮੈਂ ਲੜੂੰਗਾ। ਮਜ਼ਾ ਤਾਂ ਬਹੁਤ ਆਊਗਾ, ਸਵਾਦ ਸਵਾਦ ਵਾਲਾ ਇਲੈਕਸ਼ਨ ਹੋਊਗਾ, ਦੋ ਪਾਰਟੀਆਂ ਦੇ ਪ੍ਰਧਾਨ ਆਮੋ ਸਾਹਮਣੇ ਹੋਣਗੇ ਪੰਜਾਬ ਦੇ। ਪਰ ਕਾਂਗਰਸ ਦੇ ਅੰਦਰਲੇ ਸੂਤਰ ਦੱਸਦੇ ਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਨਾਮ ਫਾਈਨਲ ਕਰ ਲਿਆ ਗਿਆ ਫਿਰੋਜ਼ਪੁਰ ਤੋਂ। vijayindersingla ਨੂੰ ਲੈ ਕੇ ਮੇਰੇ ਕੋਲੇ ਦੋ ਤਿੰਨ ਦਿਨਾਂ ਤੋਂ ਚਰਚਾ ਚੱਲ ਰਹੀ ਸੀ। ਸੂਤਰ ਸੰਗਰੂਰ ਦੇ ਸੂਤਰ ਕਨਫਰਮ ਕਰ ਰਹੇ ਸੀ ਕਿ ਨਾਂ ਦੋ ਜਗ੍ਹਾ ਤੋਂ ਚੱਲ ਰਿਹਾ, ਲੁਧਿਆਣੇ ਤੋਂ, ਅਨੰਦਪੁਰ ਤੋਂ। ਕੁਝ ਹੋਰ ਮੈਂ ਹੱਥ ਪੱਲਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਅਨੰਦਪੁਰ ਤੋਂ ਨਾਂ ਅੱਗੇ ਹੀ ਨਹੀਂ ਚੱਲ ਰਿਹਾ, ਇੱਕ ਖਾਸਾ ਅੱਗੇ ਨਿਕਲ ਗਿਆ ਰੇਸ ਚੋਂ। ਹਾਲਾਂਕਿ ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਕਾਂਗਰਸ ਲਈ ਇਹ ਬਹੁਤਾ ਫਾਇਦੇ ਵਾਲਾ ਸੌਦਾ ਤਾਂ ਨਹੀਂ ਹੋ ਸਕਦਾ, ਪਰ ਚਲੋ ਕਾਂਗਰਸ ਨੇ ਆਪਣਾ ਪੜ੍ਹਿਆ ਵਿਚਾਰਨਾ ਹੈ। vijayindersingla ਜਿਹੜੇ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਆ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਸ ਸਮੇਂ ਰੇਸ ਹੈ ਜਿਹੜੀ ਉਹ ਲੱਗੀ ਹੋਈ ਹੈ। ਸਭ ਤੋਂ ਜਿਹੜਾ ਜ਼ੋਰ ਅਜ਼ਮਾਇਸ਼ ਉਹ ਰਾਣਾ ਗੁਰਜੀਤ ਹੁਰੀਂ ਕਰ ਰਹੇ ਆ ਆਪਣੇ ਲਈ ਜਾਂ ਆਪਣੇ ਪੁੱਤਰ ਦੇ ਲਈ। ਜ਼ਿਆਦਾ ਉਹਨਾਂ ਦਾ ਜ਼ੋਰ ਆਪਣੇ ਪੁੱਤਰ ਨੂੰ ਟਿਕਟ ਦਿਵਾਉਣ 'ਚ ਲੱਗਿਆ ਹੋਇਆ। ਰਾਣਾ ਕੇਪੀ ਸਿੰਘ ਜਿਹੜੇ ਆ ਸਾਬਕਾ ਸਪੀਕਰ, ਉਹ ਬਹੁਤ ਜ਼ੋਰ ਲਾ ਰਹੇ ਆ ਤੇ ਮੈਨੂੰ ਲੱਗਦਾ ਕਿ ਉਹ ਡਿਜ਼ਰਵਿੰਗ ਵੀ ਹੈ ਨੇ ਉੱਥੋਂ। ਅੰਗਦ ਸੈਣੀ ਨੇ, ਉਹਨਾਂ ਦੇ ਨਾਲ ਮਾੜੀ ਘਟਨਾ ਵਾਪਰੀ ਹੈ, ਦੁਰਘਟਨਾ ਵਾਪਰੀ ਹੈ, ਉਹਨਾਂ ਦਾ ਐਕਸੀਡੈਂਟ ਹੋ ਗਿਆ, ਪਰ ਅੰਗਦ ਸੈਣੀ ਵੀ ਇੱਕ ਚੰਗੇ ਕੈਂਡੀਡੇਟ ਹੋ ਸਕਦੇ ਸੀਗੇ ਅਨੰਦਪੁਰ ਸਾਹਿਬ ਤੋਂ, ਉਹ ਵੀ ਰੇਸ 'ਚ ਨੇ। ਇਹ ਦੋ ਤਿੰਨ ਨਾਂ ਨੇ ਅਨੰਦਪੁਰ ਸਾਹਿਬ ਲਈ, ਪਰ vijayindersingla ਦੇ ਉੱਤੇ ਪੂਰੀ ਤਰ੍ਹਾਂ ਨਾਲ ਮੋਹਰ ਲਾਈ ਜਾ ਰਹੀ ਹੈ ਕਿ vijayindersingla ਤਿਆਰ ਬਰ ਤਿਆਰ ਬੈਠੇ ਆ। ਕਾਂਗਰਸ ਸਕਰੀਨਿੰਗ ਕਮੇਟੀ ਦੀ ਉਮੀਦ ਹੈ ਕਿ ਅੱਜ ਜਿਹੜੀ ਚੀਫ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੈ ਜਿਹੜੀ ਅੱਜ ਹੋ ਜਾਵੇ। ਉਦੋਂ ਪਹਿਲਾਂ ਸਕਰੀਨਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਕੇਂਦਰੀ ਸਕਰੀਨਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਉਸ ਤੋਂ ਬਾਅਦ ਜਿਹੜੀ ਹੈ ਚੀਫ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੈ ਜਿਹੜੀ ਉਹ ਹੋਣੀ ਹੈ।
ਦੋ ਤਿੰਨ ਦਿਨਾਂ ਤੋਂ ਚਰਚਾ ਸੀ ਕਿ ਛੱਬੀ ਜਾਂ ਸਤਾਈ ਨੂੰ ਉਮੀਦਵਾਰ ਐਲਾਨੇ ਜਾ ਸਕਦੇ ਆ, ਪਰ ਹੌਲੀ ਹੌਲੀ ਇਹ ਚੀਜ਼ਾਂ ਪਿਛੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਚਲੋ ਇਹ ਤਾਂ ਕਾਂਗਰਸ ਨੇ ਦੇਖਣਾ ਕਦੋਂ ਐਲਾਨਣੇ ਨੇ, ਕਦੋਂ ਨਹੀਂ ਐਲਾਨਣੇ ਨੇ। ਜਿਹੜੀ ਮੇਰੇ ਕੋਲ ਜਾਣਕਾਰੀ ਆ ਉਹ ਇਹ ਹੈ ਕਿ ਗੁਰਦਾਸਪੁਰ ਤੋਂ ਵੀ ਨਾਂ ਫਾਈਨਲ ਕਰ ਲਿਆ ਗਿਆ। ਹਾਲਾਂਕਿ ਗੁਰਦਾਸਪੁਰ ਬਾਰੇ ਮੈਂ ਕਹਿ ਰਿਹਾ ਕਿ ਬੇਸ਼ੱਕ ਸੂਤਰ ਇਹ ਗੱਲ ਕਹਿੰਦੇ ਨੇ ਕਿ ਨਾਂ ਫਾਈਨਲ ਕਰ ਲਿਆ, ਪਰ ਉੱਥੇ ਸਥਿਤੀ ਉਦੋਂ ਹੀ ਸਪਸ਼ਟ ਹੋਊਗੀ ਜਦੋਂ ਸੂਚੀ ਆ ਜਾਊਗੀ। ਨਾਂ ਜਿਹੜਾ ਫਾਈਨਲ ਕੀਤਾ ਗਿਆ ਹੈ ਉਹ ਤ੍ਰਿਪਤਜਿੰਦਰ ਬਾਜਵਾ ਦਾ ਕੀਤਾ ਗਿਆ, ਜੋ ਕਿ ਇਸ ਸਮੇਂ ਕਾਂਗਰਸ ਦੇ ਫਤਿਹਗੜ੍ਹ ਚੂੜੀਆਂ ਤੋਂ ਵਿਧਾਇਕ ਨੇ, ਸਾਬਕਾ ਕੈਬਨਿਟ ਮੰਤਰੀ ਨੇ, ਪੁਰਾਣਾ ਕਾਂਗਰਸੀ ਪਰਿਵਾਰ ਹੈ। ਤ੍ਰਿਪਤਜਿੰਦਰ ਬਾਜਵਾ ਦਾ ਨਾਂ ਫਾਈਨਲ ਕੀਤਾ ਗਿਆ। ਤ੍ਰਿਪਤਜਿੰਦਰ ਬਾਜਵਾ ਨੂੰ ਲੈ ਕੇ ਇਹ ਚੀਜ਼ ਹੈ ਕਿ ਉੱਥੇ ਧੜੇਬੰਦੀ ਘੱਟ ਹੈ ਉਹਨਾਂ ਦੇ ਮਾਮਲੇ ਦੇ ਵਿੱਚ। ਰੇਸ 'ਚ ਹੋਰ ਬਹੁਤ ਸਾਰੇ ਆਗੂ ਨੇ, ਸੁਣਿਆ ਵੀ ਪ੍ਰਤਾਪ ਬਾਜਵਾ ਜਿਹੜੇ ਆ ਉਹ ਸਵਰਨ ਸਲਾਰੀਆ ਨੂੰ ਬੈਕ ਕਰ ਰਹੇ ਆ, ਰੰਧਾਵਾ ਆਪਣੇ ਆਪ ਨੂੰ ਜਿਹੜਾ ਅੱਗੇ ਖਿੱਚ ਕੇ ਲੈ ਜਾ ਰਿਹਾ ਹੈ, ਪਾੜਾ ਹੁਰੀ ਨੇ ਬਹੁਤ ਬਹੁਤ ਘਸਮਾਨ ਹੈ। ਇਸੇ ਕਰਕੇ ਕਹਿੰਦਾ ਗੁਰਦਾਸਪੁਰ ਉਦੋਂ ਹੀ ਸੱਚ ਮੰਨੀਏ ਜਦੋਂ ਸੂਚੀ ਆ ਜੇ। ਅਗਲੀ ਗੱਲ ਕਰ ਲਈਏ, ਅਗਲਾ ਨਾਂ ਜਿਹੜਾ ਹੈ ਲੁਧਿਆਣੇ ਨੂੰ। ਲੁਧਿਆਣੇ ਨੂੰ ਲੈ ਕੇ ਬਹੁਤ ਸਥਿਤੀਆਂ ਗੁੰਝਲਦਾਰ ਬਣੀਆਂ ਨੇ। ਕਦੇ ਕੋਟਲੀ ਦਾ ਨਾਂ ਆ ਜਾਂਦਾ, ਪ੍ਰਗਟ ਸਿੰਘ ਦਾ ਆ ਜਾਂਦਾ, ਤਲਵਾੜ ਦਾ ਆ ਜਾਂਦਾ, ਭਾਰਤ ਭੂਸ਼ਣ ਦਾ ਆ ਜਾਂਦਾ। ਸੂਤਰ ਕਹਿ ਰਿਹਾ ਹੈ ਕਿ ਅੱਜ ਦੀ ਘੜੀ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਉਹ ਰੇਸ 'ਚ ਬਹੁਤ ਅੱਗੇ ਨੇ। ਇਹ ਗੱਲ ਮੈਂ ਨਿੱਜੀ ਤੌਰ ਤੇ ਵੀ ਮੰਨਦਾ ਕਿ ਭਾਰਤ ਭੂਸ਼ਣ ਆਸ਼ੂ ਇਸ ਰੇਸ ਦੇ ਵਿੱਚ ਬਹੁਤ ਅੱਗੇ ਨੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦਾ ਖੌਫ ਬਹੁਤ ਜ਼ਿਆਦਾ ਹੈ ਵਿਰੋਧੀ ਪਾਰਟੀਆਂ ਦੇ ਅੰਦਰ। ਜਿਸ ਪ੍ਰਕਾਰ ਦੀ ਉਹਨਾਂ ਦੀ ਰਾਜਨੀਤੀ ਕਰਨ ਦਾ ਤਰੀਕਾ ਰਿਹਾ ਨਾ, ਉਹਦੇ ਕਰਕੇ ਮੈਂ ਇਹ ਵੀ ਗੱਲ ਕਹਿ ਸਕਦਾ ਕਿ ਬਿੱਟੂ ਹੁਰੀ ਜਿੱਤਦੇ ਹੀ ਭਾਰਤ ਭੂਸ਼ਣ ਆਸ਼ੂ ਵਰਗੇ ਆਗੂਆਂ ਦੇ ਸਿਰ ਤੇ ਰਹੇ, ਨਹੀਂ ਤਾਂ ਬਿੱਟੂ ਹੁਣੀ ਆਪਣੇ ਦਮ ਤੇ ਕਦੇ ਨਹੀਂ ਸੀ ਜਿੱਤ ਸਕਦੇ। ਇਸ ਕਰਕੇ ਬੜਾ ਖੌਫ ਹੈ ਸਾਰੇ ਹਲਕਿਆਂ 'ਚ ਹੀ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਭਾਰਤੀ ਜਨਤਾ ਪਾਰਟੀ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ। ਇਸ ਕਰਕੇ ਭਾਰਤ ਭੂਸ਼ਣ ਆਸ਼ੂ ਇਸ ਕਰਕੇ ਵਜਨ 'ਚ ਭਾਰੀ ਜਿਹੜੇ ਉਮੀਦਵਾਰ ਉਹ ਸਾਬਤ ਹੋ ਰਹੇ ਆ ਤੇ ਉਹਨਾਂ ਨੂੰ ਹੀ ਲੜਾਇਆ ਜਾਣਾ ਤੈਅ ਮੰਨਿਆ ਜਾ ਰਿਹਾ ਆ। ਖਡੂਰ ਸਾਹਿਬ ਤੋਂ ਸਭ ਤੋਂ ਅੱਗੇ ਨਾਂ ਜਿਹੜਾ ਰਾਣਾ, ਇਹ ਕਾਂਗਰਸ ਹਾਈ ਕਮਾਂਡ ਚਾਹੁੰਦੀ ਹੈ। ਇਹ ਕਾਂਗਰਸ ਹਾਈ ਕਮਾਂਡ ਦਾ ਮੰਨਣਾ ਹੈ ਕਿ ਰਾਣਾ ਇੰਦਰ ਪ੍ਰਤਾਪ ਸਾਡੇ ਲਈ ਬੈਸਟ ਕੈਂਡੀਡੇਟ ਨੇ ਖਡੂਰ ਸਾਹਿਬ ਤੋਂ। ਹਾਲਾਂਕਿ ਖਡੂਰ ਸਾਹਿਬ ਦੀਆਂ ਸਥਿਤੀਆਂ ਲਗਾਤਾਰ ਗੁੰਝਲਦਾਰ ਬਣੀਆਂ ਹੋਈਆਂ ਨੇ। ਕੁਲਬੀਰ ਜੀਰੇ ਦਾ ਨਾਂ ਬਹੁਤ ਅੱਗੇ ਚੱਲ ਰਿਹਾ ਹੈ, ਪਰ ਰਾਣਾ ਇੰਦਰ ਪ੍ਰਤਾਪ ਨੂੰ ਕਾਂਗਰਸ ਹਾਈ ਕਮਾਂਡ ਬਣਾਉਣਾ ਚਾਹੁੰਦੀ ਹੈ ਆਪਣਾ ਉਮੀਦਵਾਰ। ਇਹ ਕੁਛ ਨਾਂ ਨੇ ਜਿਨ੍ਹਾਂ ਨੂੰ ਲੈ ਕੇ ਬੜਾ ਚਰਚਾ ਚੱਲ ਰਹੀ ਹੈ। vijayindersingla ਦਾ ਨਾਂ ਨਾ ਤਾਂ vijayindersingla ਨੇ ਕਹਿੰਦੇ ਖੁਦ ਅੱਗੇ ਵਧਾਇਆ ਸ਼੍ਰੀ ਅਨੰਦਪੁਰ ਸਾਹਿਬ ਤੋਂ, ਨਾ ਹੀ ਕਿਸੇ ਆਗੂ ਨੇ। ਇਹ ਕਾਂਗਰਸ ਹਾਈ ਕਮਾਂਡ ਦੀ ਗੇਮ ਹੈ। ਹਾਲਾਂਕਿ ਉਹ ਸਫਲ ਹੁੰਦੀ ਜਾਂ ਨਹੀਂ ਹੁੰਦੀ, ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਘਾਟੇ ਦਾ ਸੌਦਾ ਹੈ, ਪਰ ਕਾਂਗਰਸ ਹਾਈ ਕਮਾਂਡ ਖੁਦ ਚਾਹੁੰਦੀ ਹੈ ਕਿ vijayindersingla ਜਿਹੜੇ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜਨ। ਉਹਦੇ ਕਈ ਕਾਰਨ ਹੋ ਸਕਦੇ ਆ। ਪਹਿਲਾ ਕਾਰਨ ਤਾਂ ਉੱਥੇ ਧੜੇਬੰਦੀ ਜਿਸ ਪ੍ਰਕਾਰ ਦੀ ਬਣਦੀ ਹੋਈ ਨਜ਼ਰ ਆ ਰਹੀ ਹੈ, ਇਸ ਕਰਕੇ ਬਾਹਰੋਂ ਬੰਦਾ ਲਿਆਓ, ਸਾਰੀ ਸੈਟਿੰਗ ਕਰ ਲਓ। ਦੂਜਾ ਇਹ ਹੈ ਕਿ ਕਾਂਗਰਸ ਉਸ ਹਲਕੇ ਦੇ ਅੰਦਰ ਹਿੰਦੂ ਚਿਹਰੇ ਨੂੰ ਹੀ ਟਿਕਟ ਦੇਣਾ ਚਾਹੁੰਦੀ ਹੈ, ਉਹਦਾ ਪੂਰਾ ਜ਼ੋਰ ਲੱਗਿਆ ਹੋਇਆ, ਕਿਉਂਕਿ ਉੱਥੇ ਅਨੰਦਪੁਰ ਸਾਹਿਬ ਦੇ ਅੰਦਰ ਜਿਹੜੀਆਂ ਦੋ ਬੈਲਟਾਂ ਨੇਗੀਆਂ, ਗੜ੍ਹ ਸ਼ੰਕਰ ਵਾਲੀ ਤੇ ਇੱਧਰ ਬਲਾਚੌਰ ਸਾਲੀ ਉੱਪਰ ਨੰਗਲ ਨੁੰਗਲ ਵਾਲੀ, ਇਹ ਸਾਰੀ ਬਹੁ ਗਿਣਤੀ ਹਿੰਦੂਆਂ ਦੀ ਹੈ ਤੇ ਖਾਸ ਕਰਕੇ ਗੁੱਜਰ ਤੇ ਰਾਜਪੂਤ ਹਿੰਦੂ ਇੱਥੇ ਵੱਡੀ ਗਿਣਤੀ 'ਚ ਨੇ। ਉਸ ਤੋਂ ਬਾਅਦ ਸੈਣੀਆਂ ਦਾ ਨੰਬਰ ਆਉਂਦਾ। ਤਾਂ ਇਹ ਇੱਕ ਕਾਰਨ ਹੈ ਕਿ ਲਿਆਂਦਾ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਤਜਰਬਾ ਕਾਂਗਰਸ ਦਾ ਇੱਕੋ ਹੀ ਫੇਲ ਗਿਆ ਅੰਬਿਕਾ ਸੋਨੀ ਵਾਲਾ, ਬਾਕੀ ਉਹਦੇ ਦੋ ਜਿਹੜੇ ਤਜਰਬੇ ਬਾਹਰੋਂ ਉਮੀਦਵਾਰ ਲਿਆ ਕੇ ਅਨੰਦਪੁਰ ਤੋਂ ਜਿਤਾਉਣ ਦੇ ਸਫਲ ਹੋਏ ਆ। ਸ਼ਾਇਦ ਕਾਂਗਰਸ ਇਸ ਕਰਕੇ ਚਾਹੁੰਦੀ ਹੋਵੇ। ਅਮਰਿੰਦਰ ਸਿੰਘ ਰਾਜਾ ਵੜਿੰਗ ਵਾਲੇ ਮਾਮਲੇ 'ਚ ਇਹ ਗੱਲ ਬੜੀ ਸਪਸ਼ਟ ਹੋ ਚੁੱਕੀ ਹੈ, ਕਿਉਂਕਿ ਮੈਂ ਕੱਲ੍ਹ ਆਪਣੇ ਫਿਰੋਜ਼ਪੁਰ ਵਾਲੇ ਸੂਤਰਾਂ ਨੂੰ ਜਦੋਂ ਫੋਨ ਲਾਏ ਵੀ ਗੱਲ ਚੱਲ ਰਹੀ ਹੈ, ਕੀ ਚਰਚਾ, ਉਹ ਕਹਿੰਦੇ ਅੰਮ੍ਰਿਤਾ ਵੜਿੰਗ ਦਾ ਨਾਂ ਚੱਲ ਰਿਹਾ ਹੈ। ਉਹਨਾਂ ਕੋਲੇ ਹਜੇ ਇਹ ਸੂਚਨਾ ਸੀ ਕਿ ਅੰਮ੍ਰਿਤਾ ਵੜਿੰਗ ਦਾ, ਉਹ ਕਹਿੰਦੇ ਸਿਰਫ ਨਾਂ ਚੱਲ ਰਿਹਾ, ਫਾਈਨਲ ਕੋਈ ਨਹੀਂ। ਜੇ ਅੰਮ੍ਰਿਤਾ ਵੜਿੰਗ ਨਾ ਆਈ ਤਾਂ ਸ਼ੇਰ ਸਿੰਘ ਘੁਬਾਇਆ ਦੀ ਟਿਕਟ ਵੱਟ ਤੇ ਪਈ ਹੈ। ਪਰ ਚਰਚਾ ਇਹ ਆ ਗਈ ਕਿ ਲੱਗਦਾ ਹੋਣਾ ਕਾਂਗਰਸ ਨੂੰ ਕਿ ਸੁਨੀਲ ਜਾਖੜ ਫਿਰੋਜ਼ਪੁਰ ਤੋਂ ਚੋਣ ਲੜਨਗੇ, ਇਹ ਸਥਿਤੀ ਬਣੀ ਹੋਣੀ ਆ, ਪਤਾ ਲੱਗਿਆ ਹੋਣਾ। ਇਸੇ ਕਰਕੇ ਤਾਂ ਨਹੀਂ ਰਾਜਾ ਵੜਿੰਗ ਥਾਪੀਆਂ ਮਾਰਦੇ। ਰਾਜਾ ਵੜਿੰਗ ਨੇ ਇਸੇ ਕਰਕੇ ਥਾਪੀਆਂ ਮਾਰੀਆਂ ਸੀ ਕਿ ਉਹਨਾਂ ਨੂੰ ਕੋਲੇ ਕੋਈ ਸੂਚਨਾ ਸੀ। ਇਸੇ ਕਰਕੇ ਕਾਂਗਰਸ ਹਾਈ ਕਮਾਂਡ ਦਾ ਵੀ ਮਨ ਠਣਕਿਆ ਤੇ ਉਹਨਾਂ ਨੇ ਵੀ ਕਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਫਿਰੋਜ਼ਪੁਰ ਭੇਜ ਦਿੱਤਾ ਜਾਵੇ, ਨਾਲੇ ਤਾਂ ਅੰਮ੍ਰਿਤਾ ਵੜਿੰਗ ਵਾਲਾ ਬਠਿੰਡੇ ਵਾਲਾ ਲਾਂਭਾ ਲੈ ਜਾਊਗਾ, ਨਾਲੇ ਜਿਹੜਾ ਸੁਨੀਲ ਜਾਖੜ ਨੂੰ ਇੱਕ ਚੰਗੀ ਟੱਕਰ ਦੇਣ ਵਾਲਾ ਆਗੂ ਸਾਨੂੰ ਮਿਲ ਜਾਏਗਾ। ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਜਿਹੜਾ ਹੈ ਰਾਜਾ ਵੜਿੰਗ ਨੂੰ ਫਿਰੋਜ਼ਪੁਰ ਭੇਜਿਆ ਜਾ ਸਕਦਾ ਹੈ, vijayindersingla ਨੂੰ ਅਨੰਦਪੁਰ ਭੇਜਿਆ ਜਾ ਸਕਦਾ? ਬਾਕੀ ਟਿਕਟਾਂ ਬਾਰੇ ਤੁਹਾਡਾ ਕੀ ਰਾਏ ਹੈ, ਤੁਹਾਡੀ ਆਪਣਾ ਮੰਨਣਾ ਕੀ ਹੈ? ਦੇਖੋ, ਲੋਕ ਬਹੁਤ ਵੱਡੇ ਹੁੰਦੇ ਆ, ਲੋਕਾਂ ਦਾ ਮੰਨਣਾ ਸਭ ਤੋਂ ਅਹਿਮ ਹੁੰਦਾ ਹੈ। ਸੂਤਰਾਂ ਦੀਆਂ ਗੱਲਾਂ ਆਪਣੀ ਥਾਂ ਤੇ ਠੀਕ ਹੋ ਸਕਦੀਆਂ, ਖਬਰਾਂ ਆਪਣੀ ਥਾਂ ਤੇ ਠੀਕ ਹੋ ਸਕਦੀਆਂ। ਤੁਹਾਨੂੰ ਕੀ ਲੱਗਦਾ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ, ਤਾਂ ਜੋ ਤੁਹਾਡੀ ਰਾਏ ਇਹਨਾਂ ਪਾਰਟੀਆਂ ਦੇ ਤੱਕ ਪਹੁੰਚਦੀ ਹੋ ਸਕੇ।